ਅੱਜ ਸਤਿਗੁਰਾਂ ਨੇ ਇੰਨੀ ਲਾਜ ਰੱਖੀ, ਸਤਿਗੁਰਾਂ ਦੀ ਕਿਰਪਾ ਦੇ ਨਾਲ ਨੌ ਸੀਟਾਂ ਵਾ ਸਰਸੇ ਦੇ ਵਿੱਚ, ਤੇ ਨੌਵਾਂ ਚੋਂ ਅੱਠ ਸੀਟਾਂ ਤੇ ਜਿੱਤ ਬਖਸ਼ੀ ਹੈ ਮੇਰੇ ਪਾਤਸ਼ਾਹ ਨੇ, ਜਿੱਤ। ਇਹ ਨੌਵਾਂ ਚੋਂ ਅੱਠ ਸਰਬ ਸਾਂਝਾ ਪੰਥਕ ਦਲ ਨੂੰ।
ਬੋਲੇ।
ਨੌਵਾਂ ਚੋਂ ਅੱਠ, ਮੈਂ ਉਹਦਾ ਕੋਟਨ ਕੋਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ, ਧੰਨ ਗੁਰੂ ਗੋਬਿੰਦ ਸਿੰਘ, ਮੇਰੇ ਦੋਵਾਂ ਪਾਤਸ਼ਾਹਾਂ ਦੇ ਵਰੋਸਾਈ ਹੋਈ ਧਰਤੀ ਸਰਸਾ ਤੇ ਅੱਜ ਸਤਿਗੁਰਾਂ ਨੇ ਇੰਨੀ ਲਾਜ ਰੱਖੀ, ਸਤਿਗੁਰਾਂ ਦੀ ਕਿਰਪਾ ਦੇ ਨਾਲ ਨੌ ਸੀਟਾਂ ਵਾ ਸਰਸੇ ਦੇ ਵਿੱਚ, ਤੇ ਨੌਵਾਂ ਚੋਂ ਅੱਠ ਸੀਟਾਂ ਤੇ ਜਿੱਤ ਬਖਸ਼ੀ ਹੈ ਮੇਰੇ ਪਾਤਸ਼ਾਹ ਨੇ, ਜਿੱਤ। ਇਹ ਨੌਵਾਂ ਚੋਂ ਅੱਠ ਸਰਬ ਸਾਂਝਾ ਪੰਥਕ ਦਲ ਨੂੰ।
ਬੋਲੇ।
ਨੌਵਾਂ ਚੋਂ ਅੱਠ, ਮੈਂ ਉਹਦਾ ਕੋਟਨ ਕੋਟ ਧੰਨਵਾਦ ਕਰਦਾ ਧੰਨ ਗੁਰੂ ਨਾਨਕ ਪਾਤਸ਼ਾਹ ਦਾ। ਉਹਨੇ ਲਾਜ ਪੱਤ ਰੱਖੀ ਹੈ ਸੱਚੇ ਪਾਤਸ਼ਾਹ ਨੇ। ਪਹਿਲੀ ਵਾਰ ਚੋਣਾਂ ਵਿੱਚ ਹਿੱਸਾ ਲਿਆ ਤੇ ਸਤਿਗੁਰਾਂ ਨੇ ਵੱਡਾ ਬਲ ਬਖਸ਼ਿਆ। ਸਤਿਗੁਰੂ ਸੱਚੇ ਪਾਤਸ਼ਾਹ ਦੇ ਗੁਰੂ ਕੀਆਂ ਸੰਗਤਾਂ ਦਾ, ਗੁਰੂ ਕੀਆਂ ਸੰਗਤਾਂ ਦਾ ਮੇਰੇ ਕੋਲੇ ਸ਼ਬਦ ਨਹੀਂ ਹੈਗੇ, ਮੈਂ ਕਿੰਨਾ ਸ਼ਬਦਾਂ ਦੇ ਨਾਲ ਧੰਨਵਾਦ ਕਰਾਂ।
ਖਾਲਸਾ ਜੀ, ਤੁਸੀਂ ਅੱਜ ਇੱਥੇ ਜਿੱਤ ਦਾ ਕਰਾਰ ਲੈ ਕੇ ਆਏ ਆ, ਤੁਸੀਂ ਕਿੰਨਾਂ ਵੱਲੋਂ ਜਿੱਤ ਲਈ ਆ?
ਸਾਡਾ ਸਰਬ ਸਾਂਝਾ ਪੰਥਕ ਦਲ ਸੀ, ਜਿਹਦਾ ਸੰਯੋਜਕ ਸਤਿਗੁਰਾਂ ਦੀ ਕਿਰਪਾ ਦੇ ਨਾਲ ਸਤਿਗੁਰੂ ਨੇ ਸੇਵਾ ਬਖਸ਼ੀ ਸਾਡੇ ਸਰਬ ਸਾਂਝਾ ਆਪਣਾ ਪੰਥਕ ਦਲ ਵੱਲੋਂ। ਤੇ ਮੇਰੇ ਪਾਤਸ਼ਾਹ ਨੇ ਅੱਜ ਇੰਨਾ ਨਵਾਜਿਆ ਕਿ ਮੇਰੇ ਕੋਲੇ ਕੋਈ ਸ਼ਬਦ ਨਹੀਂ ਹੈਗੇ, ਮੈਂ ਕਿਹੜੇ ਸ਼ਬਦਾਂ ਨਾਲ ਸ਼ੁਕਰਾਨਾ ਕਰਾਂ।
ਸਰਸੇ ਤੋਂ ਕੌਣ ਜੇਤੂ ਕਰਾਰ ਰਹੇ ਨੇ?
ਭਾਈ ਗੁਰਮੇਲ ਸਿੰਘ ਜੀ ਸਿਰਸਾ, ਭਾਈ ਗੁਰਮੇਲ ਸਿੰਘ ਜੀ ਭਾਰੀ ਵੋਟਾਂ ਦੇ ਨਾਲ ਜਿੱਤ ਰਹੀ ਹੈ।
ਅੱਜ ਦੀ ਜੇਤੂ ਤੇ ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਅੱਜ ਦੀ ਜਿੱਤ ਤੇ ਇਹ ਜਿਹੜਾ ਸਿਹਰਾ ਜਾਂਦਾ, ਗੁਰੂ ਕੀਆਂ ਸੰਗਤਾਂ ਨੂੰ ਜਾਂਦਾ, ਇਹ ਗੁਰੂ ਨਾਨਕ ਪਾਤਸ਼ਾਹ ਦੀਆਂ ਸੰਗਤਾਂ ਨੂੰ ਜਾਂਦਾ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀਆਂ ਸੰਗਤਾਂ ਨੂੰ ਜਾਂਦਾ।